ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਇੱਕ ਤਾਂ ਬੁਣਤੀ ਜਿਹੜੀ ਆਪਾਂ ਸਕੀਵੀ ਲਾਈ ਹੈ ਦੀਦੀ ਦੀ, ਤੇ ਇੱਕ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ ਦੁਪੱਟਾ ਜਿਹੜਾ ਮੈਂ ਪੇਂਟ ਕੀਤਾ ਹੈ। ਉਹ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗੂਗਾ। ਤੇ ਅੱਜ ਜੀ ਮੈਂ ਕੱਲ੍ਹ ਤਾਂ ਮੈਂ ਕੀਤਾ red black sorry red dupatta ready, ਤੇ ਅੱਜ ਮੈਂ ਕਰਨਾ ਜੀ ਬਲੈਕ। ਤੇ ਇਹ ਮੇਰੇ ਦੁਪੱਟੇ ਦੇ ਜੀ ਮਤਲਬ ਗੋਟਾ ਰਹਿ ਗਿਆ ਲਾਉਣ ਵਾਲਾ, ਬਾਕੀ ਸਾਰਾ ਰੈਡੀ ਹੈ। ਇਹ ਗੋਟਾ ਲਾਉਂਗੀ ਜੀ ਮੈਂ ਚਾਰ ਚੁਫੇਰੇ, ਕੰਨੀ ਜਿਹੇ ਵਾਲਾ ਗੋਟਾ ਬਹੁਤ ਸੋਹਣਾ ਹੁੰਦਾ, ਇੱਕ ਕੱਟ ਵਰਕ ਜਿਹੇ ਵਾਲਾ ਉਹ ਲਾਵਾਂ ਲਾਉਂਗੀ। ਤੇ ਫਿਰ ਦੇਖਦੇ ਆ ਕਿਵੇਂ ਦਾ ਲੱਗਦਾ। ਤੇ ਅੱਜ ਮੈਂ ਕਰਨਾ ਜੀ ਬਲੈਕ ਦੁਪੱਟਾ ਪੇਂਟ। ਕੱਲ੍ਹ ਤਾਂ ਮੈਂ ਇਹ ਸਵੇਰੇ ਹੀ ਕਰਤਾ ਸੀ, ਬਸ ਅੱਜ ਮੇਰਾ ਟਾਈਮ ਹੀ ਲੱਗਿਆ ਗਾ। ਤੇ ਹੁਣ ਮੈਂ ਫਰੀ ਹੋ ਕੇ ਫਿਰ ਬਲੈਕ ਦੁਪੱਟਾ ਪੇਂਟ ਕਰੂੰਗੀ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਕੀਵੀ ਦਾ ਡਿਜ਼ਾਈਨ। ਦੇਖੋ ਜੀ, ਦੇਖੋ ਜੀ ਨੇੜੇ ਤੋਂ ਇੱਕ ਸਿਲਾਈ ਤੇ ਕੁੰਡੇ ਹੋਏ ਪਏ ਵੱਧ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਨਿੰਬੂਆਂ ਦਾ ਜਾਲ ਜਿਹਾ ਬਣਦਾ ਇਹ। ਇਹਦੇ ਮੈਂ ਬਲੌਜ ਵੀ ਬਣਾਏ ਆ ਪਹਿਲਾਂ, ਤੇ ਮੈਂ ਇਹਦੀ ਇਸ ਡਿਜ਼ਾਈਨ ਦੀ ਜਾਕਟ ਵੀ ਬਣਾ ਕੇ ਦਿੱਤੀ ਹੈ। ਮੇਰਾ ਇਹ ਡੇਢ ਕੁ ਇੰਚ ਰਹਿ ਗਿਆ, ਫਿਰ ਮੈਂ ਮੋਢਾ ਘਟਾਉਂਗੀ। ਅੱਜ ਮੈਂ ਮੋਢਾ ਘਟਾ ਦੂੰਗੀ। ਦੇਖੋ ਜੀ ਤੁਹਾਨੂੰ ਕਿਵੇਂ ਦਾ ਲੱਗਦਾ। ਦੇਖੋ ਜੀ ਨੇੜੇ ਤੋਂ। ਮੈਨੂੰ ਤਾਂ ਬਈ ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਤੇ ਬੁਣਤੀ ਤਾਂ ਬਈ ਮੈਂ ਦੱਸ ਦਿਆਂ ਇਹ, ਕਿਉਂਕਿ ਮੇਰੇ ਕੋਲ ਫਿਰ ਸਟੈਂਡ ਹੈ ਨਹੀਂ ਨਾ, ਸਟੈਂਡ ਤੋਂ ਬਿਨਾਂ ਇਹਦਾ ਬੁਣਤੀ ਦਾ ਪਤਾ ਨਹੀਂ ਲੱਗਦਾ। ਐਸ ਲੋਟ ਬੁਣਦੀ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਬੁਣਤੀ ਦਾ, ਜੇ ਸਟੈਂਡ ਹੋਵੇ ਉੱਤੇ ਤਾਂ ਫਿਰ ਤਾਂ ਬੁਣਤੀ ਦਾ ਵੀ ਪਤਾ ਲੱਗ ਜੇ। ਦੇਖੋ ਜੀ ਬੁਣਤੀ ਬਹੁਤ ਸੋਹਣੀ ਹੈ। ਪੱਛਮ ਤਾਂ ਬਹੁਤ ਲੱਗੂਗੀ ਬਾਈ, ਇਹ ਤੇ ਇੰਨਾ ਹੀ ਰਹਿ ਗਿਆ ਪਹਿਲੇ ਗੋਲੇ ਚੋਂ। ਮੈਂ ਲੈ ਕੇ ਆਈ ਹਾਂ ਚਾਰ ਗੋਲੇ, ਮੈਨੂੰ ਐਂ ਲੱਗਦਾ ਵੀ ਇਹ ਗੋਲੇ ਘਟਣਗੇ, ਮੈਨੂੰ ਹੋਰ ਪੱਛਮ ਲਿਆਉਣੀ ਪਊਗੀ, ਕਿਉਂਕਿ ਨਾ ਆਹ ਦੂਹਰੀ ਬੁਣਤੀ ਹੋ ਗਈ ਇਹਦਾ ਕਰਕੇ, ਇਹ ਦੂਹਰੀ ਬੁਣਤੀ ਦਾ ਕਰਕੇ ਪੱਛਮ ਜ਼ਿਆਦਾ ਲੱਗਦੀ ਹੈ। ਬਹੁਤ ਸੋਹਣੇ ਕਲਰ ਹੈ, ਕਿਸੇ ਨੇ ਨਹੀਂ ਨਿੰਦਿਆ ਵੀ ਇੱਥੇ ਵੀ ਕਲਰ ਹੈ, ਬਾਹਲਾ ਸੋਹਣਾ ਕਲਰ ਹੈ, ਬਾਹਲੀ ਸੋਹਣੀ ਪੱਛਮ ਹੈ, ਬਾਹਲੀ ਸੋਹਣੀ ਪੱਛਮ ਹੈ, ਬਾਹਲਾ ਸੋਹਣਾ ਡਿਜ਼ਾਈਨ ਹੈ।
ਬੁਣਨ 'ਤੇ ਤਾਂ ਬਈ ਟਾਈਮ ਲੱਗ ਜੂ, ਕਿਉਂਕਿ ਥੋੜ੍ਹੀ ਜਿਹੀ ਬੁਣਤੀ ਵੀ ਔਖੀ ਹੈ ਇਹ, ਕਿਉਂਕਿ ਦੂਹਰੀ ਜਿਹੀ ਸਿਲਾਈ ਬਣਦੀ ਹੈ ਨਾ, ਤਾਂ ਕਰਕੇ ਬੁਣਤੀ ਥੋੜ੍ਹੀ ਜਿਹੀ ਔਖੀ ਹੈ ਅਤੇ ਥੋੜ੍ਹਾ ਜਿਹਾ ਟਾਈਮ ਲੱਗੂ ਆਪਾਂ ਨੂੰ ਬਣਾਉਣ 'ਤੇ। ਅਤੇ ਅੱਜ ਮੈਂ ਇਹਦੇ ਮੋਢੇ ਘਟਾ ਦੂੰਗੀ। ਕੰਮ ਤਾਂ ਆਪਾਂ ਹੁਣ ਸਾਰਾ ਜੀ ਲਿਆ ਕਰ, ਅਤੇ ਹੁਣ ਆਪਾਂ ਚਾਹ ਬਣਾ ਕੇ ਪੀ ਕੇ ਫਿਰ ਬਹਿ ਜਾਂਗੇ ਬੁਣਨ। ਅਤੇ ਇੱਕ ਦਿਖਾ ਰਹੀ ਹਾਂ ਤੁਹਾਨੂੰ ਮੈਂ ਦੁਪੱਟਾ ਰੈੱਡ ਰੈੱਡ ਫੁਲਕਾਰੀ। ਇਹ ਮੇਰੀ ਇੱਕ ਦੀਦੀ ਹੈ, ਮੈਂ ਉਹਨਾਂ ਨੂੰ ਭੇਜਣੀ ਹੈ ਇਹ ਫੁਲਕਾਰੀ ਰੈਡੀ ਕਰਕੇ। ਉਹਨਾਂ ਨੂੰ ਤਾਂ ਲਾਈਟ ਜਿਹੇ ਕਲਰ ਪਸੰਦ ਹੈ, ਪਰ ਮੈਂ ਉਹਨਾਂ ਲਈ ready red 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 phulkari ready ਕਰਕੇ ਦਿੰਦੀ ਹਾਂ। ਇਹਦੇ ਮੈਂ ਚਾਰ ਚੁਫੇਰੇ ਕੱਟ ਵਰਕ ਵਾਲਾ ਬਰੀਕ ਜਿਹੀ ਇੱਕ ਲੈਸ ਆਉਂਦੀ ਹੈ, ਉਹ ਲਾਉਂਗੀ ਜ਼ਰੂਰ। ਜੇ ਮੈਂ ਅੱਜ ਗਈ ਨਾ ਬਾਜ਼ਾਰ ਤਾਂ ਫਿਰ ਮੈਂ ਲੈ ਕੇ ਆਉਂਗੀ, ਫਿਰ ਜਦੋਂ ਮੈਂ ਲਾ ਤੀ ਫਿਰ ਮੈਂ ਤੁਹਾਨੂੰ ਦਿਖਾਉਂਗੀ। ਆਹ ਦੇਖੋ ਜੀ ਡਿਜ਼ਾਇਨ ਮੇਰਾ। ਦੇਖੋ ਜੀ ਤੁਹਾਨੂੰ ਕਿਵੇਂ ਦਾ ਲੱਗਦਾ ਮੇਰੇ ਹੱਥਾਂ ਦੀ ਮਿਹਨਤ। ਉਹ ਦੀਦੀ ਤਾਂ ਮੇਰੇ ਕਹਿੰਦੇ ਸੀਗੇ ਮੇਰੇ ਵਾਈਟ ਦੁਪੱਟੇ ਤੁਸੀਂ ਤਿਆਰ ਕਰਦੇ, ਪਰ ਮੈਂ ਨਹੀਂ, ਉਹਨਾਂ ਨੂੰ ਲਾਲ ਦੁਪੱਟਾ ਭੇਜੂੰਗੀ। ਦੇਖੋ, ਦੱਸਿਓ ਜੀ ਤੁਸੀਂ ਮੈਨੂੰ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਦੀ ਹੈ ਮੇਰੀ ਮਿਹਨਤ। ਇਹਦੇ ਜੇ ਆਪਾਂ ਚਾਰ ਚੁਫੇਰੇ ਗੋਟਾ ਲਾ ਕੇ, ਆਰਕੰਡੀ ਦਾ ਦੁਪੱਟਾ ਜੀ ਇਹ ਵਧੀਆ। ਤੇ ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਨਾ ਤਾਂ ਤੁਸੀਂ ਜ਼ਰੂਰ ਮੈਨੂੰ ਕਾਲ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ। ਤੇ ਰੇਟ ਰਹੂਗਾ ਜੀ ਇਹਦਾ ਢਾਈ ਸੌ। ਹਜੇ ਇਹਦੇ ਮੈਂ ਗੋਟਾ ਵੀ ਲਾਉਣਾ, ਕਿਉਂਕਿ ਗੋਟੇ 'ਤੇ ਵੀ ਮਿਹਨਤ ਲੱਗੂ, ਖਰਚਾ ਵੀ ਆਊਗਾ। ਇਹਦਾ ਰੇਟ ਰਹੂਗਾ ਜੀ ਢਾਈ ਸੌ। ਦੇਖੋ ਜੀ, ਜਿਹੜਾ ਅੱਜ ਮੈਂ ਬਲੈਕ ਬਣਾਉਂਗੀ ਜੀ, ਉਹਦੇ ਮੈਂ ਉਹਦੇ ਮੈਂ ਬੱਝਵੇਂ ਜਿਹੇ ਫੁੱਲ ਪਾਉਂਗੀ। ਉਹ ਮੈਂ ਫੁੱਲ ਪੇਂਟ ਕਰਕੇ ਰੱਖ ਲਏ, ਆ ਸੌਰੀ, ਛਾਪ ਕੇ ਰੱਖ ਲਏ ਉਹ ਫੁੱਲ ਮੈਂ। ਅਤੇ ਹੁਣ ਮੈਂ ਚਾਹ ਚੂਹ ਬਣਾ ਕੇ ਫਿਰ ਦੇਖਦੀ ਹਾਂ, ਫਿਰ ਆਪਾਂ ਕਰਾਂਗੇ ਰੈਡੀ ਬਲੈਕ ਦੁਪੱਟਾ, ਫਿਰ ਤੁਹਾਨੂੰ ਦਿਖਾਵਾਂਗੇ। ਉਹਨਾਂ ਦੇ ਵੀ ਆਪਾਂ ਗੋਟਾ ਹੀ ਲਾਵਾਂਗੇ। ਕਿਰਾ ਮੈਂ ਦੋ ਚਾਰ ਦੁਪੱਟੇ ਰੈਡੀ ਕਰੂੰਗੀ, ਫਿਰ ਮੈਂ ਜੀ ਸੂਟ ਰੈਡੀ ਕਰੂੰਗੀ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਦਾ ਮੇਰਾ ਦੁਪੱਟਾ। ਦੇਖੋ ਜੀ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ, ਕਿਉਂਕਿ ਆਪਦੀ ਚੀਜ਼ ਤਾਂ ਆਪ ਨੂੰ ਸੋਹਣੀ ਲੱਗਦੀ ਹੁੰਦੀ ਹੈ, ਹੈ ਨਾ। ਆਹ ਦੇਖੋ ਜੀ ਕਿਵੇਂ ਦਾ ਲੱਗਦਾ ਤੁਹਾਨੂੰ ਮੇਰਾ ਦੁਪੱਟਾ। ਮੈਨੂੰ ਹੱਥਾਂ ਦੀ ਮਿਹਨਤ ਕਰਨ ਦਾ ਜੀ ਬਹੁਤ ਸ਼ੌਂਕ ਆ, ਬਹੁਤ ਹੀ ਜ਼ਿਆਦਾ ਸ਼ੌਂਕ ਹੈ ਮੈਨੂੰ ਹੱਥਾਂ ਦੀ ਮਿਹਨਤ ਕਰਨ ਦਾ। ਅਤੇ ਦੱਸਿਓ ਜੀ ਤੁਸੀਂ ਮੈਨੂੰ ਕਮੈਂਟ ਕਰਕੇ ਤੁਹਾਨੂੰ ਮੇਰਾ ਦੁਪੱਟਾ ਕਿਵੇਂ ਦਾ ਲੱਗਿਆ। ਅਤੇ ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਮੈਂ ਫਿੱਕੇ ਕਲਰ, ਲਾਈਟ ਕਲਰ ਵੀ ਆਪਾਂ ਰੈਡੀ ਕਰਿਆ ਕਰਾਂਗੇ, ਕਿਉਂਕਿ ਇਹ ਗੂੜਾ ਕਲਰ ਆ ਗਿਆ, ਆਪਾਂ ਇਹਦੇ ਵਿੱਚ ਲਾਈਟ ਕਲਰ ਵੀ ਰੈਡੀ ਕਰਿਆ ਕਰਾਂਗੇ। ਅਤੇ ਅੱਜ ਜੀ ਜਾਣਾ ਮੈਂ ਬਾਜ਼ਾਰ, ਕਿਉਂਕਿ ਕੱਪੜਾ ਕੁੱਪੜਾ ਸਾਰੇ ਖਤਮ ਹੋ ਗਿਆ, ਵਿਕ ਚੁੱਕਿਆ ਦੁਪੱਟੇ, ਕੱਪੜਾ। ਅਤੇ ਇੱਕ ਮੇਰੀ ਦੀਦੀ ਦੇ ਰਾਤ ਸ਼ਾਮ ਨੂੰ ਕੱਲ੍ਹ ਮੇਰੇ ਨਾਲ ਕਾਲ ਹੋਈ ਸੀਗੀ, ਉਹਨਾਂ ਨੇ ਉਹਨਾਂ ਦਾ ਪਾਰਸਲ ਜੀ ਆਪਾਂ ਕੋਰੀਅਰ ਕਰਵਾਉਣਾ ਅਤੇ ਹੁਣ ਉਹ ਮੇਰੇ ਨਾਲ ਗੱਲ ਕਰਨਗੇ। ਹੁਣ ਤਾਂ ਉਹਨਾਂ ਨੇ ਮੈਨੂੰ ਸਕਰੀਨਸ਼ੋਟ ਭੇਜਤੀ ਦੁਪੱਟਿਆਂ ਦੀ ਅਤੇ ਸੂਟ ਦੀ, ਅਤੇ ਦੁਬਾਰੇ ਗੱਲ ਕਰਕੇ ਫਿਰ ਉਹਨਾਂ ਨੂੰ ਪੁੱਛ ਕੇ ਅਤੇ ਜੀ ਉਹਨਾਂ ਦਾ ਆਪਾਂ ਪਾਰਸਲ ਰੈ ਰੈਡੀ ਕਰਕੇ ਅਤੇ ਕੋਰੀਅਰ ਕਰਵਾ ਦਿਆਂਗੇ। ਅਤੇ ਹੋਰ ਜੀ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਅੱਗੇ ਸ਼ੇਅਰ ਲਾਈਕ ਜ਼ਰੂਰ ਕਰਨਾ ਜੀ। ਅਤੇ ਹੋਰ ਜੇ ਮੇਰੀ ਕਿਸੇ ਭੈਣ ਨੂੰ ਕੋਟੀ ਸਵੈਟਰ ਜਾਕਟਾਂ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਕਾਲ ਕਰ ਸਕਦੇ ਹੋ ਜੀ। ਅਤੇ ਧੰਨਵਾਦ ਮੇਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਲਈ। ਮੇਰੀਆਂ ਬਹੁਤ ਭੈਣਾਂ ਮੇਰੇ ਨਾਲ ਜੁੜ ਰਹੀਆਂ, ਮੈਨੂੰ ਰੋਜ਼ ਹਰ ਹਰ ਰੋਜ਼ ਇੱਕ ਦੋ ਕਾਲ ਜ਼ਰੂਰ ਆਉਂਦੇ, ਮੇਰੇ ਨਾਲ ਗੱਲ ਜ਼ਰੂਰ ਕਰਦੀਆਂ ਮੇਰੀਆਂ ਭੈਣਾਂ। Thank you ਦੀਦੀ ਤੁਹਾਡਾ, ਧੰਨਵਾਦ ਜੀ, ਜੀ ਆਇਆਂ ਨੂੰ ਜੀ ਮੇਰੇ ਚੈਨਲ 'ਤੇ। ਅਤੇ ਬਈ ਵਧੀਆ ਹੈ ਨਾ, ਆਪਾਂ ਇੱਕ ਦੂਜੇ ਦੀ ਹੈਲਪ ਕਰੀਏ। ਚਲੋ ਹੋਰ ਤਾਂ ਆਪਾਂ ਕੋਈ ਕੰਮ ਨਹੀਂ ਕਰ ਸਕਦੇ ਹੈ ਨਾ, ਘਰੇ ਬੈਠੀਆਂ ਭੈਣਾਂ ਆਪਾਂ ਆਹ ਕੰਮ ਤਾਂ ਕਰ ਹੀ ਸਕਦੀਆਂ।
ਮਿਹਨਤ ਕਰ ਸਕਦੇ ਜੀ ਆਪਾਂ, ਹੋਰ ਨਹੀਂ ਤਾਂ ਆਪਾਂ ਆਪਣੇ ਖਰਚੇ ਲਈ ਤਾਂ ਕਮਾ ਹੀ ਸਕਦੇ ਹਾਂ। ਅਤੇ ਜ਼ਰੂਰ ਬਈ ਆਪਾਂ ਹੈਲਪ ਕਰਨੀ ਇੱਕ ਦੂਜੇ ਦੀ। ਮੈਂ ਕੋਈ ਵੀ ਵੀਡੀਓ ਦੇਖਾਂ, ਮੈਨੂੰ ਪਤਾ ਲੱਗ ਜੇ ਵੀ ਆਹ ਬਲੌਗ ਹੈ ਕਿਸੇ ਮੇਰੀ ਦੀਦੀ ਦਾ, ਮੈਂ ਜ਼ਰੂਰ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਦੀ ਹਾਂ, ਕਿਉਂਕਿ ਵੀ ਆਪਣਾ ਤਾਂ ਕੋਈ ਉਹ 'ਤੇ ਪੈਟਰੋਲ ਨਹੀਂ ਮੱਚਦਾ ਹੈ ਨਾ, ਕੋਈ ਆਪਾਂ ਉਹ 'ਤੇ ਥੱਕਦੇ ਨਹੀਂ ਗੇ ਕਲਿੱਕ ਕਰਨ 'ਤੇ। ਅਤੇ ਜ਼ਰੂਰ ਮੈਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਦੀ ਹਾਂ, ਅਤੇ ਮੇਰਾ ਵੀਡੀਓ ਭਾਵੇਂ ਦੀ ਕੋਈ ਦੇਖੇ ਨਾ ਦੇਖੇ, ਆਪਾਂ ਨੂੰ ਹੈ ਨਾ, ਮੈਨੂੰ ਤਾਂ ਕੋਈ ਕਿਸੇ 'ਤੇ ਪ੍ਰੋਬਲਮ ਨਹੀਂ ਹੈਗੀ, ਅਤੇ ਪਰ ਵੀ ਆਪਾਂ ਨੂੰ ਜ਼ਰੂਰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਹੈਲਪ ਕਰਨੀ ਚਾਹੀਦੀ, ਕਿਉਂਕਿ ਆਪਾਂ ਭੈਣ ਭਰਾਵਾਂ ਦੀ ਹੈਲਪ ਨਾਲ ਅੱਗੇ ਵੱਧ ਸਕੀਏ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਅਤੇ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਤੁਹਾਨੂੰ ਮੈਂ ਮੇਰੀ ਬੁਣਤੀ ਵੀ ਦਿਖਾਤੀ ਅਤੇ ਮੈਂ ਦੁਪੱਟਾ ਵੀ ਦਿਖਾਤਾ ਵੀ ਆਹ ਦੁਪੱਟਾ ਰੈਡੀ ਕੀਤਾ ਮੈਂ, ਅਤੇ ਆਹ ਮੈਂ ਸਕੀਵੀ ਬੁਣ ਰਹੀ ਹਾਂ। ਅਤੇ ਥੋੜ੍ਹੀ ਜਿਹੀ ਔਖੀ ਬੁਣਤੀ ਹੈ ਜੀ, ਪਰ ਸੋਹਣੀ ਬਹੁਤ ਆ। ਦੂਹਰੀ ਬੁਣਤੀ ਹੈ ਜੀ ਇਹ, ਦੂਹਰੀ 'ਤੇ ਪਸ਼ਮ ਬਹੁਤ ਲੱਗੂਗੀ ਇਹ 'ਤੇ। ਅਤੇ ਆਪਾਂ ਕਰਦੇ ਜੀ ਵੀਡੀਓ the and. ਜੇ ਮੇਰੀ ਕਿਸੇ ਭੈਣ ਨੂੰ ਦੁਪੱਟਾ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ ਜੀ ਅਤੇ ਔਡਰ ਕਰ ਸਕਦੇ ਹੋ। ਹਜੇ ਆਪਣਾ ਇਹ ਥੋੜ੍ਹਾ ਜਿਹਾ ਰੈਡੀ ਕਰਨ ਵਾਲਾ ਰਹਿੰਦਾ, ਇਹਦੇ ਆਪਾਂ ਗੋਟਾ ਲਾਵਾਂਗੇ। ਅਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਆਪਾਂ ਜਾਣਾ ਜੀ ਅੱਜ ਬਾਜ਼ਾਰ, ਜੇ ਟਾਈਮ ਲੱਗਿਆ ਤਾਂ ਜ਼ਰੂਰ ਕੱਪੜਾ ਲੈ ਕੇ ਆਉਣਾ, ਕਿਉਂਕਿ ਆਪਣਾ ਕੱਪੜਾ ਵਿਕ ਚੁੱਕਿਆ ਸਾਰਾ। ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਮੇਰੀਆਂ ਭੈਣਾਂ ਨੇ। ਜ਼ਰੂਰ ਆਪਾਂ ਬਈ ਇੱਕ ਦੂਜੇ ਦੀ ਜ਼ਰੂਰ ਹੈਲਪ ਕਰਨੀ ਆ।